ਕਹਿੰਦੇ ਸਮਾਂ ਬੜਾ ਬਲਵਾਨ ਹੁੰਦਾ ਹੈ, ਕਿਸੇ ਵਕਤ ਬੰਦਾ ਅਰਸ਼ਾਂ ਤੇ ਹੁੰਦਾ ਤੇ ਕਿਸੇ ਵਕਤ ਬੰਦਾ ਫਰਸ਼ਾਂ ਤੇ ਹੁੰਦਾ ਹੈ। ਬਾਈ, ਪਤਾ ਲੱਗਦਾ ਹੈ ਕਿ ਕਿਸੇ ਵਕਤ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਸੀਗੇ ਤੇ ਅੱਜ ਤੁਸੀਂ mochi ਦਾ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ
ਕਿਸੇ ਵਕਤ ਪੂਰੀ ਠਾਠ ਬਾਠ ਵਾਲਾ ਬੰਦਾ ਹਨਾ, ਪੰਜਾਬ ਪੁਲਿਸ ਦਾ ਰੋਬ ਹੁੰਦਾ ਪੂਰਾ, ਤੇ ਅੱਜ ਉਹੀ ਬੰਦਾ mochi ਦਾ ਕੰਮ ਕਰਦਾ, ਹਾਲਾਂਕਿ ਕੰਮ ਛੋਟਾ ਬੜਾ ਨਹੀਂ ਹੁੰਦਾ।
ਹਾਂਜੀ।
ਬਾਈ, ਕੀ ਅਜਿਹੇ ਕਾਰਨ ਬਣਦੇ ਨੇ ਕਿ ਇਹ ਕੰਮ ਕਰਨਾ ਪੈਂਦਾ ਹੈ?
ਮਜਬੂਰੀ ਕਾਰਨ ਜੀ, ਕੁਝ ਗਲਤੀਆਂ ਹੋ ਗਈਆਂ ਸੀ ਮਜਬੂਰੀ ਕਾਰਨ ਜੀ। ਸ਼ਰਾਬ ਪੀ ਕੇ ਜਿਹੜੇ ਸਰਕਾਰੀ ਚਿੱਠੀਆਂ ਸੀ ਉਹ ਗੇਰਤੀਆਂ ਜੀ।
ਕਿੰਨਾ ਕੁ ਟਾਈਮ ਤੁਸੀਂ ਨੌਕਰੀ ਕੀਤੀ ਉਸ ਮਹਿਕਮੇ 'ਚ?
ਤਕਰੀਬਨ ਲਾ ਲਓ ਜੀ ਐਸ ਪੀ ਓ ਰਹੇ ਹਾਂ, ਚੁਰਾਨਵੇਂ ਤੋਂ ਨੜਿਨਵੇਂ 'ਚ ਡਿਸਮਿਸ ਹੋਏ, ਪੰਜ ਸਾਲ ਜੀ। ਕਿ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਅਟੈਕ ਹੋ ਗਿਆ ਜੀ।
ਉਹ ਅਟੈਕ ਕਰਨ ਆਉਣ ਦਾ ਕਾਰਨ ਕੀ ਸੀ?
ਇੱਕ ਤਾਂ ਆਪਣੀ ਵਾਂਝੇ ਰਹਿ ਗਏ ਜੀ, ਆ ਨੌਕਰੀ mochi ਦੀ ਪੋਸਟ ਤੋਂ ਵਾਂਝੇ ਰਹਿ ਗਏ ਜੀ। ਵਾਂਝੇ ਰਹਿਣ ਕਰਕੇ ਦਿਨ ਰਾਤ ਡਿਪਰੈਸ਼ਨ 'ਚ ਚਲੇ ਗਏ ਜੀ। ਇਸ ਕਾਰਨ ਦੋ ਹਜ਼ਾਰ ਉੱਨੀ 'ਚ ਅਟੈਕ ਹੋ ਗਿਆ ਜੀ, ਪੈਰਾਲਾਈਜ਼ ਅਟੈਕ। ਵਰਤਾਅ ਹੁੰਦਾ ਸੀ ਉਹ ਥੋੜ੍ਹਾ ਜਿਹਾ ਜੀ, ਦੇਖੋ ਮਜ਼ਾਕ ਟਾਈਪ, ਟੀਚਰਾਂ ਟਾਈਪ ਕਰਦੇ ਸੀ। ਪੈਰਾਲਾਈਜ਼ ਹੋ ਗਿਆ ਕੋਈ ਲਗਾ ਲਾ ਲਓ ਪਿੰਗਲਾ ਕਹਿਤਾ ਜੀ, ਤਾਂ ਆਪਣੇ ਬੱਚੇ ਪਿੰਗਲੇ ਕਹਿੰਦੇ ਸੀ ਜੀ।
ਤੁਹਾਡੇ ਆਪ ਦੇ ਬੱਚੇ ਕਹਿੰਦੇ ਸੀ ਤੁਹਾਨੂੰ?
ਜਦੋਂ ਪੈਰਾਲਾਈਜ਼ ਹੋਇਆ ਜੀ, ਮੈਂ ਇੱਥੇ ਖਰੜ ਹਸਪੀਟਲ 'ਚ ਸੀ। ਉਹਦੇ ਬਾਅਦ ਮੇਰੇ ਤੋਂ ਖੜ੍ਹਾ ਨਹੀਂ ਸੀ ਉਹ ਹੁੰਦਾ ਸਰ। ਜਦੋਂ ਖੜ੍ਹਾ ਨਹੀਂ ਸੀ ਉਹ ਹੁੰਦਾ, ਫਿਰ ਇਹਨਾਂ ਦੇਖਿਆ, ਇਹ ਫਿਰ ਰਾਤ ਨੂੰ ਮੈਨੂੰ ਛੱਡ ਕੇ ਚਲੇ ਗਏ ਸੀ ਪਰਿਵਾਰ। ਪਛਤਾਵਾ ਹੁੰਦਾ ਜੀ ਕਿ ਵੀ ਨਾ ਥੋੜ੍ਹਾ ਖੁੱਲ੍ਹੇ ਚੱਲਦੇ ਜੀ, ਤਾਂ ਜੋ ਨੌਕਰੀ ਦਾ ਰੋਹਬ ਹੁੰਦਾ, ਪੈਗ ਲਾਉਣ ਲੱਗ ਗਏ ਜੀ, ਉਹ ਲਾਉਣ ਲੱਗ ਗਏ। ਪਛਤਾਵਾ ਤਾਂ ਹੁੰਦਾ ਜੀ, ਉਹ ਤਾਂ ਲਾਈਫ ਟਾਈਮ ਚੱਲੀ ਜਾਣਾ ਜੀ। ਬਹੁਤ ਪਛਤਾਵਾ ਹੁੰਦਾ ਜੀ,
ਤੇ ਅੱਜ ਜਦੋਂ ਉਹ ਸਮੇਂ ਨੂੰ ਯਾਦ ਕਰਦੇ ਹੋ ਤਾਂ ਕਿੰਨਾ ਕੁ ਦੁੱਖ ਹੁੰਦਾ ਹੈ?
ਬਹੁਤ ਦੁੱਖ ਲੱਗਦਾ ਜੀ, ਬਹੁਤ ਬਹੁਤ ਜ਼ਿਆਦਾ, ਕਿ ਵੀ ਆਹ ਵਰਦੀ ਪਾ ਕੇ ਟੌਰ ਹੋਣੀ ਜੀ, ਬੱਲੇ ਬੱਲੇ ਹੋਣੀ।
ਸਤਿ ਸ੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਰਮਨਦੀਪ ਸਿੰਘ। ਤਾਂ ਅੱਜ ਇੱਕ ਬੜੀ ਹੀ ਖਾਸ ਸਟੋਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਹਿੰਦੇ ਸਮਾਂ ਬੜਾ ਬਲਵਾਨ ਹੁੰਦਾ ਹੈ, ਕਿਸੇ ਵਕਤ ਬੰਦਾ ਅਰਸ਼ਾਂ ਤੇ ਹੁੰਦਾ ਤੇ ਕਿਸੇ ਵਕਤ ਬੰਦਾ ਫਰਸ਼ਾਂ ਤੇ ਹੁੰਦਾ ਹੈ। ਪਰਮਾਤਮਾ ਅਰਸ਼ਾਂ ਤੇ ਪਹੁੰਚਾ ਦਿੰਦਾ, ਪਰ ਬੰਦੇ ਦੀਆਂ ਕੁਝ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਜੋ ਕਿ ਉਸ ਨੂੰ ਫਰਸ਼ ਤੇ ਲੈ ਆਉਂਦੀਆਂ ਨੇ। ਤਾਂ ਸਾਡੇ ਨਾਲ ਇੱਕ ਅਜਿਹਾ ਹੀ ਸਾਡਾ ਵੀਰ ਮੌਜੂਦ ਹੈ, ਕਿਸੇ ਵਕਤ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਸੀ ਤੇ ਅੱਜ ਸਮਾਂ ਅਜਿਹਾ ਬਣਦਾ ਕਿ ਉਸ ਨੂੰ mochi ਦਾ ਕੰਮ ਕਰਨ ਦੇ ਲਈ ਮਜਬੂਰ ਹੋਣਾ ਪੈਂਦਾ। ਵੈਸੇ ਕੰਮ ਛੋਟਾ ਬੜਾ ਨਹੀਂ ਹੁੰਦਾ, ਪਰ ਢਿੱਡ ਨੂੰ ਪਾਲਣ ਵਾਸਤੇ ਕੰਮ ਕਰਨਾ ਪੈਂਦਾ ਹੈ। ਤਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਤਾਂ ਬਾਈ ਸਤਿ ਸ੍ਰੀ ਅਕਾਲ ਜੀ। ਬਾਈ ਕੀ ਨਾਮ ਹੈ ਤੁਹਾਡਾ?
ਮੇਰਾ ਪੱਕਾ ਨਾਮ ਸੁਨੀਲ ਕੁਮਾਰ ਜੀ, ਸਨ ਆਫ ਬਿੱਲਾ ਰਾਮ ਸੁਰਜੀਤ ਜੀ।
ਬਾਈ, ਪਤਾ ਲੱਗਦਾ ਕਿ ਕਿਸੇ ਵਕਤ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਸੀਗੇ ਤੇ ਅੱਜ ਤੁਸੀਂ mochi ਦਾ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ
ਕਿਸੇ ਵਕਤ ਪੂਰੀ ਠਾਠ ਬਾਠ ਵਾਲਾ ਬੰਦਾ ਹਨਾ, ਪੰਜਾਬ ਪੁਲਿਸ ਦਾ ਰੋਬ ਹੁੰਦਾ ਪੂਰਾ, ਤੇ ਅੱਜ ਉਹੀ ਬੰਦਾ mochi ਦਾ ਕੰਮ ਕਰਦਾ, ਹਾਲਾਂਕਿ ਕੰਮ ਛੋਟਾ ਬੜਾ ਨਹੀਂ ਹੁੰਦਾ। ਬਾਈ, ਕੀ ਅਜਿਹੇ ਕਾਰਨ ਬਣਦੇ ਨੇ ਕਿ ਇਹ ਕੰਮ ਕਰਨਾ ਪੈਂਦਾ ਹੈ?
ਹਾਂਜੀ ਮਜਬੂਰੀ ਕਾਰਨ ਜੀ, ਕੁਛ ਗਲਤੀਆਂ ਹੋ ਗਈਆਂ ਸੀ ਮਜਬੂਰੀ ਕਾਰਨ ਜੀ।
ਕੀ ਗਲਤੀ ਹੋ ਗਈ ਸੀ ਬਾਈ?
ਜਦੋਂ ਆਪਣੇ ਐਸ ਪੀ ਓ ਭਰਤੀ ਹੋਏ ਸੀ ਨਾ ਜੀ, ਇਹ ਫਰੀਦਕੋਟ ਪੁਲਿਸ ਲਾਈਨ 'ਚ ਜੀ, ਚੁਰਾਨਵੇਂ 'ਚ। ਉਹਦੇ ਬਾਅਦ ਮੇਰੀ ਪੋਸਟਿੰਗ ਹੋ ਗਈ ਸੀ ਗਿਆਰਾਂ ਫੇਸ ਕਮਾਂਡੋ ਕੰਪਲੈਕਸ ਜੀ, ਮੋਹਾਲੀ 'ਚ। ਉਹਦੇ ਬਾਅਦ ਮੇਰੀ ਡਾਕ 'ਤੇ ਡਿਊਟੀ ਲਾਤੀ ਸੀ ਜੀ।
ਠੀਕ ਹੈ।
ਉਹਦੇ ਬਾਅਦ ਮੈਂ
ਤੁਹਾਡਾ ਕੰਮ ਕੀ ਸੀ? ਡਾਕ ਕਿਵੇਂ ਮਤਲਬ?
ਡਾਕ ਆਪਣੇ ਪੁਲਿਸ ਲਾਈਨ ਪਹੁੰਚਾਉਣੀ ਜਾਂ ਥਾਣਿਆਂ 'ਚ ਪਹੁੰਚਾਉਣੀ, ਉਹ ਕੰਮ ਸੀ ਜੀ ਮੇਰਾ। ਉਹਦੇ ਬਾਅਦ ਡਾਕ ਮੇਰੇ ਤੋਂ ਗਿਰ ਗਈ ਜੀ। ਡਾਕ ਗਿਰਨ ਤੋਂ ਬਾਅਦ ਮੈਨੂੰ ਡਿਸਮਿਸ ਕਰਤਾ ਸੀ।
ਕੀ ਕਾਰਨ ਬਣਿਆ ਕਿ ਤੁਹਾਡੇ ਕੋਲੋਂ ਡਾਕ ਗਿਰ ਗਈ? ਮਤਲਬ ਗਲਤੀ ਤਾਂ ਹਰ ਬੰਦੇ ਤੋਂ ਹੋ ਜਾਂਦੀ ਹੈ, ਪਰ ਡਿਸਮਿਸ ਕਿਉਂ ਕਰ ਦਿੱਤਾ ਗਿਆ? ਡਾਕ ਗਿਰਨ ਦਾ ਕਾਰਨ ਕੀ ਸੀ?
ਕਾਰਨ ਥੋੜ੍ਹੀ ਮੈਂ ਸ਼ਰਾਬ ਪੀ ਲਈ ਸੀ ਜੀ, ਇਸ ਕਾਰਨ ਹੋਇਆ ਜੀ। ਸ਼ਰਾਬ ਪੀ ਕੇ ਜਿਹੜੇ ਸਰਕਾਰੀ ਚਿੱਠੀਆਂ ਸੀ ਉਹ ਗੇਰਤੀਆਂ ਜੀ।
ਕਿੰਨਾ ਕੁ ਟਾਈਮ ਤੁਸੀਂ ਨੌਕਰੀ ਕੀਤੀ ਉਸ ਮਹਿਕਮੇ 'ਚ?
ਤਕਰੀਬਨ ਲਾ ਲਓ ਜੀ ਐਸ ਪੀ ਓ ਰਹੇ ਹਾਂ ਚੁਰਾਨਵੇਂ ਤੋਂ ਨੜਿਨਵੇਂ 'ਚ ਡਿਸਮਿਸ ਹੋਏ, ਪੰਜ ਸਾਲ ਜੀ। ਹਾਂਜੀ, ਪੰਜ ਸਾਲ ਨੌਕਰੀ ਕੀਤੀ ਹੈ ਜੀ।
ਤੇ ਜਦੋਂ ਪੰਜ ਸਾਲ ਨੌਕਰੀ ਕਰਨ ਤੋਂ ਬਾਅਦ ਇੱਕਦਮ ਤੁਹਾਨੂੰ ਡਿਸਮਿਸ ਕਰ ਦਿੱਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਘਰ ਦੇ ਹਾਲਾਤ ਕੀ ਬਣਦੇ ਨੇ? ਜਿਵੇਂ ਫੈਮਿਲੀ ਨੂੰ ਪਤਾ ਲੱਗਦਾ ਹੈ ਕਿ ਸਾਡਾ ਬਾਪੂ ਜਿਹੜਾ ਉਹ ਡਿਸਮਿਸ ਕਰ ਦਿੱਤਾ ਗਿਆ, ਫਿਰ ਤੁਹਾਡੀ ਕੀ ਸਿਚੁਏਸ਼ਨ ਸੀ? ਤੁਸੀਂ ਠੀਕ ਸੀਗੇ? ਕਿਵੇਂ ਉਸ ਦਰਦ ਨੂੰ ਸਹਿਆ ਤੁਸੀਂ?
ਨਹੀਂ ਜੀ, ਪਰੇਸ਼ਾਨੀ ਤਾਂ ਬਹੁਤ ਕੱਟੀ ਹੈ ਜੀ। ਚਲੋ ਮਿਹਨਤ ਮਜ਼ਦੂਰੀ ਕਰਕੇ ਬੱਚੇ ਪਾਲੇ ਅਤੇ ਮਿਹਨਤ ਤਾਂ ਬਹੁਤ ਕੀਤੀ ਹੈ ਜੀ, ਅਤੇ mochi ਦਾ ਵੀ ਕੰਮ ਕਰਿਆ, ਸ਼ਹਿਦ ਵੀ ਕੱਢਿਆ ਜੀ, ਬਹੁਤ ਮਿਹਨਤ ਕਰੀ ਹੈ ਜੀ, ਪਰ ਪਰਿਵਾਰ ਦਾ ਕੋਈ ਸਾਥ ਨਹੀਂ ਮਿਲਿਆ ਜੀ।
ਕਿਉਂ ਪਰਿਵਾਰ ਦਾ ਸਾਥ ਕਿਉਂ ਨਹੀਂ ਬਣਿਆ? ਪਰਿਵਾਰ ਤਾਂ ਹੁੰਦਾ ਹੀ ਇਸ ਵਾਸਤੇ ਹੈ ਨਾ ਕਿ ਮਾੜੇ ਚੰਗੇ ਸਮੇਂ 'ਚ ਨਾਲ ਖੜ ਸਕੇ।
ਪਰਿਵਾਰ ਦੀ ਗੱਲ ਇੱਦਾਂ ਹੈ ਜੀ, ਨੜਿਨਵੇਂ 'ਚ ਮੈਂ ਡਿਸਮਿਸ ਹੋ ਗਿਆ, ਫਾਦਰ ਦੀ ਡੈਥ ਹੋ ਗਈ ਸੀ ਜੀ ਦੋ ਹਜ਼ਾਰ 'ਚ ਜੀ। ਉਹਦੇ ਬਾਅਦ ਭਰਾ ਛੋਟਾ ਸੀ ਜੀ, ਭੈਣ ਵੀ ਛੋਟੇ ਸੀ। ਇਸ ਕਾਰਨ ਕਰਕੇ ਵੱਡਾ ਮੈਂ ਹੋਣ ਕਰਕੇ ਫਿਰ ਕਬੀਲਦਾਰੀਆਂ 'ਚ ਆਪਣੇ ਗੁਜ਼ਾਰਾ ਕਰਨਾ ਹੀ ਪਿਆ ਜੀ। ਡੈਡੀ ਇਹੀ ਕੰਮ ਕਰਦੇ ਸੀ, ਇਸ ਕਰਕੇ ਕਰਨਾ ਪਿਆ ਜੀ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਸੀ ਉਸ ਵਕਤ? ਇਹ ਵੀ ਸੁਣਨ ਨੂੰ ਮਿਲਦਾ ਕਿ ਤੁਸੀਂ ਪੈਰਾਲਾਈਜ਼ ਵੀ ਹੋ ਗਏ ਸੀਗੇ।
ਹਾਂਜੀ, ਪੈਰਾਲਾਈਜ਼ ਤਾਂ ਮੈਂ ਦੋ ਹਜ਼ਾਰ ਉੱਨੀ 'ਚ ਹੋਇਆ ਜੀ, ਅਤੇ ਉਹਦੇ ਬਾਅਦ ਦੋ ਹਜ਼ਾਰ ਸੋਲਾਂ 'ਚ ਮੈਂ ਟੈਸਟ ਦਿੱਤਾ ਸੀ ਹੋਮਗਾਰਡ ਦਾ ਜੀ, Punjab home guard civil defence. ਇਹਨਾਂ ਨੇ ਭਰਤੀ ਕੱਢੀ ਸੀ, ਉੱਥੇ ਇੱਕ ਪੋਸਟ ਭਰੀ ਸੀ ਮੈਂ mochi ਦੀ ਜੀ, ਔਰ ਇੱਕ ਪੋਸਟ ਭਰੀ ਸੀ ਮੈਂ ਜਨਰਲ ਡਿਊਟੀ ਚੌਕੀਦਾਰ ਦੀ ਜੀ। ਮੇਰਾ ਮੈਰਿਟ 'ਚ ਨਾਮ 'ਚ ਸੀ ਜੀ। ਉਹਦੇ 'ਚ ਤਿੰਨ ਜਣੇ ਅਸੀਂ ਮੈਰਿਟ 'ਚ ਹੈਗੇ ਸੀ ਜੀ।
ਤਾਂ ਇੱਕ ਮੁੰਡਾ ਹੈਗਾ ਸੀ ਪਟਿਆਲੇ ਦਾ ਵਿਸ਼ਾਲ ਜੀ, ਔਰ ਇੱਕ ਪਹਿਲਾ ਨਾਮ ਮੇਰਾ ਹੀ ਸੀ ਸੁਨੀਲ ਕੁਮਾਰ ਜੀ। ਅਤੇ ਮੈਂ ਮੌਕੇ 'ਤੇ ਹਾਜ਼ਰੀ ਪਵਾ ਨਹੀਂ ਸਕਿਆ ਜੀ ਜਦੋਂ। ਉਹਦੇ ਬਾਅਦ ਵਿਸ਼ਾਲ ਸੀ, ਉਹਨੇ ਹਾਜ਼ਰੀ ਪਵਾਤੀ ਜੀ। ਬਾਅਦ 'ਚ ਉਹ ਵੀ ਛੇ ਕੁ ਮਹੀਨੇ ਨੌਕਰੀ ਕਰਕੇ ਨੌਕਰੀ ਛੱਡ ਗਿਆ ਜੀ, ਉਹ ਸੀਟ ਖਾਲੀ ਹੋ ਪਈ ਹੈ ਸਰ। ਉਹਦੇ ਬਾਅਦ ਮੈਂ ਦਫ਼ਤਰ ਦੇ ਵੀ, ਹੋਮਗਾਰਡ ਦੇ ਵੀ ਚੱਕਰ ਲਗਾਏ ਜੀ ਸਰ ਬਹੁਤ, ਅਤੇ ਉੱਥੇ ਵੀ ਮੇਰੀ ਜੁਆਇਨਿੰਗ ਹੋਈ ਨਹੀਂ ਜੀ mochi ਪੋਸਟ 'ਤੇ ਜੀ।
ਠੀਕ ਹੈ, ਤੇ ਹੁਣ ਜਿਵੇਂ ਗੱਲ ਕਰੀਏ ਤਾਂ ਹੁਣ ਪਰਿਵਾਰ 'ਚ ਸਭ ਕੁਝ ਠੀਕ ਠਾਕ ਚੱਲੀ ਜਾਂਦਾ, ਪਰਿਵਾਰ ਨਾਲ ਹੈ ਤੁਹਾਡੇ?
ਨਹੀਂ ਜੀ, ਫਿਰ ਉਹਦੇ ਬਾਅਦ ਮੈਂ ਥੋੜ੍ਹੀ ਟੈਨਸ਼ਨ ਲੈ ਗਿਆ, ਤੁਹਾਨੂੰ ਦੱਸਦਾ ਤਾਂ ਹੈ ਜੀ ਕਿ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਅਟੈਕ ਹੋ ਗਿਆ ਜੀ।
ਉਹ ਅਟੈਕ ਕਰਨ ਆਉਣ ਦਾ ਕਾਰਨ ਕੀ ਸੀ?
ਇੱਕ ਤਾਂ ਆਪਣੀ ਵਾਂਝੇ ਰਹਿ ਗਏ ਜੀ, ਆ ਨੌਕਰੀ mochi ਦੀ ਪੋਸਟ ਤੋਂ ਵਾਂਝੇ ਰਹਿ ਗਏ ਜੀ। ਵਾਂਝੇ ਰਹਿਣ ਕਰਕੇ ਦਿਨ ਰਾਤ ਡਿਪਰੈਸ਼ਨ 'ਚ ਚਲੇ ਗਏ ਜੀ। ਇਸ ਕਾਰਨ ਦੋ ਹਜ਼ਾਰ ਉੱਨੀ 'ਚ ਅਟੈਕ ਹੋ ਗਿਆ ਜੀ, ਪੈਰਾਲਾਈਜ਼ ਅਟੈਕ। ਅਤੇ ਉਹਦੇ ਬਾਅਦ ਤਿੰਨ ਅਟੈਕ ਹੋ ਗਏ ਜੀ ਅਤੇ ਸਟੰਟ ਵੀ ਪੈ ਗਏ ਜੀ ਮੇਰੇ। ਡਾਕਟਰਾਂ ਨੇ ਤਾਂ ਵੈਸੇ ਸ਼ੋਅ ਨਹੀਂ ਕੀਤਾ ਜੀ, ਇੱਕ ਤੋਂ ਚਾਰ ਸਟੰਟ ਦੱਸੇ ਆ ਸਰ ਕਿ ਵੀ ਇੰਨੇ ਸਟੰਟ ਤੁਹਾਡੇ ਪਏ ਆ। ਹਾਂਜੀ
ਫਿਰ ਇਹ ਵੀ ਗੱਲ ਸੁਣਨ ਨੂੰ ਮਿਲਦੀ ਹੈ ਕਿ ਕਹਿੰਦੇ ਪਰਿਵਾਰ ਵਗੈਰਾ ਛੱਡ ਗਏ ਸੀਗੇ।
ਹਾਂਜੀ, ਇਹ ਵੀ ਪਰਿਵਾਰ ਮੈਂ ਹੋਸ ਜਦੋਂ ਪੈਰਾਲਾਈਜ਼ ਅਟੈਕ ਹੋਇਆ ਜੀ, ਅੱਠ ਕੁ ਦਿਨਾਂ ਬਾਅਦ ਪਰਿਵਾਰ ਛੱਡ ਗਿਆ ਸੀ। ਮਾਤਾ ਔਰ ਭਰਾ ਨੇ ਜੀ ਆਪਣਾ ਸਾਥ ਦਿੱਤਾ ਮੈਨੂੰ। ਜਿਹੜੇ
ਤੁਹਾਡੇ ਪਰਿਵਾਰ 'ਚ ਕੌਣ ਕੌਣ ਸੀ?
ਬੱਚੇ ਆ ਜੀ ਪੰਜ, ਵਾਈਫ ਹੈ ਜੀ ਅਤੇ ਮਾਤਾ ਜੀ ਹੈਗੇ ਆਪਣੇ, ਬ੍ਰਦਰ ਹੈ ਜੀ।
ਤੇ ਹੁਣ ਤੁਹਾਡੇ ਬੱਚਿਆਂ ਤੇ ਤੁਹਾਡੀ ਵਾਈਫ ਦੇ ਵਿੱਚੋਂ ਕੋਈ ਵੀ ਤੁਹਾਡੇ ਨਾਲ ਨਹੀਂ ਹੈ?
ਨਹੀਂ ਜੀ, ਫਿਰ ਮੈਂ ਦੋ ਹਜ਼ਾਰ ਉੱਨੀ 'ਚ ਬੇਦਖਲ ਕਰਤਾ ਸੀ ਜੀ ਇਹਨਾਂ ਨੂੰ।
ਤੁਸੀਂ ਕਰਤਾ ਸੀ?
ਮੈਂ ਮੈਂ ਆਪਣੇ ਆਪ ਕੀਤਾ ਜੀ ਇਹਨਾਂ ਦਾ, ਜਦੋਂ ਰੁੱਖਾਪਣ ਦੇਖਿਆ ਜੀ, ਮੈਨੂੰ ਹੌਸਪੀਟਲ ਛੱਡ ਕੇ ਚਲੇ ਗਏ।
ਕਿਸ ਤਰੀਕੇ ਦਾ ਤੁਹਾਡੇ ਨਾਲ ਵਰਤਾਅ ਹੁੰਦਾ ਸੀ ਉਹਨਾਂ ਦਾ?
ਵਰਤਾਅ ਹੁੰਦਾ ਸੀ ਉਹ ਥੋੜ੍ਹਾ ਜਿਹਾ ਜੀ, ਦੇਖੋ ਮਜ਼ਾਕ ਟਾਈਪ, ਟੀਚਰਾਂ ਟਾਈਪ ਕਰਦੇ ਸੀ। ਪੈਰਾਲਾਈਜ਼ ਹੋ ਗਿਆ ਕੋਈ ਲਗਾ ਲਾ ਲਓ ਪਿੰਗਲਾ ਕਹਿਤਾ ਜੀ, ਤਾਂ ਆਪਣੇ ਬੱਚੇ ਪਿੰਗਲੇ ਕਹਿੰਦੇ ਸੀ ਜੀ, ਅਤੇ ਉਹਦੇ ਕਾਰਨ ਫਿਰ ਮੈਨੂੰ ਘਰ ਛੱਡਣਾ ਪਿਆ ਜੀ।
ਤੁਹਾਡੇ ਆਪ ਦੇ ਬੱਚੇ ਕਹਿੰਦੇ ਸੀ ਤੁਹਾਨੂੰ?
ਹੁਣ ਮੈਂ ਆਪਣੀ ਮਾਤਾ ਜੀ ਔਰ ਭਰਾ ਸੂਰਜ ਹੈ ਮੇਰਾ ਜੀ ਛੋਟਾ, ਉਹਨਾਂ ਨਾਲ ਇੱਧਰ ਖਾਨਪੁਰ ਰਹਿ ਰਿਹਾ ਜੀ।
ਹੁਣ ਪਰਿਵਾਰ ਦੀ ਯਾਦ ਆਉਂਦੀ ਹੈ? ਕਿਉਂਕਿ ਕੋਈ ਸਮਾਂ ਬੱਚਿਆਂ ਦੇ ਨਾਲ ਹੋਣਾ, ਘਰ ਦੇ ਵਿੱਚ ਚਹਿਲ ਪਹਿਲ, ਪਰ ਅੱਜ ਦੇ ਸਮੇਂ 'ਚ ਇਕੱਲੇ ਜੇ ਰਹਿ ਜਾਣਾ ਹਨਾ, ਬੱਚਿਆਂ ਦੀ ਵੀ ਯਾਦ ਆਉਂਦੀ ਹੈ, ਘਰ ਵਾਲੀ ਦੀ ਵੀ ਯਾਦ ਆਉਂਦੀ ਹੈ, ਉਹ ਸਮਾਂ ਕਿੰਨਾ ਕੁ ਯਾਦ ਆਉਂਦਾ ਹੈ?
ਯਾਦ ਆਉਂਦਾ ਜੀ। ਹੁਣ ਦੇਖੋ ਆਪਾਂ ਇੰਨੀ ਮਿਹਨਤ ਕਰਕੇ ਬੱਚੇ ਸਾਰੇ ਪਲੱਸ ਟੂ ਕਰਾਏ ਜੀ, ਪੜ੍ਹਾਈ ਕਰਾਈ ਵਧੀਆ, ਹਾਂਜੀ। ਅਤੇ ਚਲੋ ਵਾਈਫ ਵੀ ਘਰਾਂ 'ਚ ਬਰਤਨਾਂ ਦਾ ਕੰਮ ਕਰਕੇ ਗੁਜ਼ਾਰਾ ਕਰਦੀ ਸੀ, ਉਹਦੇ ਕੋਲ ਪੈਸਾ ਥੋੜ੍ਹਾ ਜ਼ਿਆਦਾ ਹੋ ਗਿਆ ਜੀ। ਉਹ ਸੋਚਦੀ ਸੀ ਕਿ ਵੀ ਜੇ ਇਹਦੇ ਆਪਣੇ ਗਿਰ ਗਿਆ, ਹੁਣ ਪੈਸੇ ਕਿੱਥੇ ਲ ਜਿਹੜੇ ਸਾਡੇ ਕੋਲ ਹੈਗੇ ਲਾ ਅਸੀਂ ਜੇ ਲਾਤੇ ਤਾਂ ਸਾਡੇ ਖਤਮ ਹੋ ਜਾਣੇ।
ਯਾਦ ਆਉਂਦੀ ਹੈ ਪਰਿਵਾਰ ਦੀ?
ਯਾਦ ਤਾਂ ਆਉਂਦੀ ਹੈ ਜੀ, ਪਰ ਹੁਣ ਮਜਬੂਰ ਹੈ ਜੀ। ਜਦੋਂ ਉਹਨਾਂ ਦਾ ਰੁੱਖਾਪਨ ਦੇਖਿਆ, ਥੋੜ੍ਹਾ ਮਨ ਉਹਨਾਂ ਤੋਂ ਦੂਰ ਹੋ ਗਿਆ ਜੀ।
ਕਦੇ ਕੋਸ਼ਿਸ਼ ਕੀਤੀ ਆਪਣੇ ਬੱਚਿਆਂ ਨੂੰ ਮਿਲਣ ਦੀ?
ਹਾਂਜੀ, ਕੋਸ਼ਿਸ਼ ਤਾਂ ਬਹੁਤ ਕੀਤੀ ਹੈ ਜੀ।
ਕੋਸ਼ਿਸ਼ ਤਾਂ ਬਹੁਤ ਕੀਤੀ ਹੈ ਜੀ, ਪਰ ਹੁਣ ਦਿਲ ਕਰਦਾ ਨਹੀਂ ਜੀ ਉਹਨਾਂ ਨੂੰ ਨੇੜੇ ਲਾਉਣ ਨੂੰ, ਕਿਉਂਕਿ ਬੇਦਖਲ ਕੀਤੇ ਹੋਏ ਆ ਜੀ, ਇਸ ਕਰਕੇ।
ਤੇ ਫਿਰ ਹੁਣ ਜਿਵੇਂ ਤੁਸੀਂ ਗੱਲ ਕੀਤੀ, ਹੁਣ ਜਿਵੇਂ ਤੁਸੀਂ ਮਹਿਸੂਸ ਨਹੀਂ ਹੁੰਦੀ ਇਹ ਚੀਜ਼ ਕਿ ਇਹ ਕਿਸੇ ਵਕਤ ਇੰਨੀ ਰੋਹਬ ਵਾਲੀ ਨੌਕਰੀ ਕਰਦਾ ਸੀ ਤੇ ਅੱਜ ਇੱਕ ਸੜਕ ਦੇ ਕਿਨਾਰੇ ਬਹਿ ਕੇ ਮੈਨੂੰ mochi ਦਾ ਕੰਮ ਕਰਨਾ ਪੈ ਰਿਹਾ ਹੈ, ਉਹ ਸਮਾਂ ਯਾਦ ਆਉਂਦਾ ਹੈ ਕਿ ਕਾਸ਼ ਉਹ ਗਲਤੀ ਮੈਂ ਨਾ ਹੀ ਕਰਦਾ, ਆਪਣੀ ਗਲਤੀ ਦਾ ਪਛਤਾਵਾ ਹੁੰਦਾ?
ਹਾਂਜੀ, ਗਲਤੀ ਦਾ ਪਛ ਪਛਤਾਵਾ ਹੁੰਦਾ ਜੀ ਕਿ ਵੀ ਨਾ ਥੋੜ੍ਹਾ ਖੁੱਲ੍ਹੇ ਚੱਲਦੇ ਜੀ, ਤਾਂ ਜੋ ਨੌਕਰੀ ਦਾ ਰੋਹਬ ਹੁੰਦਾ, ਪੈਗ ਲਾਉਣ ਲੱਗ ਗਏ ਜੀ, ਉਹ ਲਾਉਣ ਲੱਗ ਗਏ, ਪਛਤਾਵਾ ਤਾਂ ਹੁੰਦਾ ਜੀ, ਉਹ ਤਾਂ ਲਾਈਫ ਟਾਈਮ ਚੱਲੀ ਜਾਣਾ ਜੀ, ਬਹੁਤ ਪਛਤਾਵਾ ਹੁੰਦਾ ਜੀ।
ਤੇ ਅੱਜ ਜਦੋਂ ਉਹ ਸਮੇਂ ਨੂੰ ਯਾਦ ਕਰਦੇ ਹੋ ਤਾਂ ਕਿੰਨਾ ਕੁ ਦੁੱਖ ਹੁੰਦਾ ਹੈ?
ਬਹੁਤ ਦੁੱਖ ਲੱਗਦਾ ਜੀ, ਬਹੁਤ ਬਹੁਤ ਜ਼ਿਆਦਾ, ਕਿ ਵੀ ਵਰਦੀ ਪਾ ਕੇ ਟੌਰ ਹੋਣੀ ਜੀ, ਬੱਲੇ ਬੱਲੇ ਹੋਣੀ, ਜਿੱਧਰ ਨੂੰ ਜਾਣਾ ਬੰਦਾ, ਤੁਹਾਨੂੰ ਪਤਾ ਹੀ ਰੋਹਬ ਬਹੁਤ ਹੁੰਦਾ ਕਿ ਵੀ ਅੱਜ ਕੱਲ੍ਹ ਪੀ ਪੀ ਵਾਲੇ ਹੈਂ ਜੀ, ਕਿੰਨਾ ਰੋਹਬ ਤੁਸੀਂ ਦੇਖਿਆ ਮੁਲਾਜ਼ਮਾਂ ਦਾ, ਅਤੇ ਆਪਣਾ ਵੀ ਹੋਣਾ ਸੀ।
ਕਦੇ ਮਨ ਭਰਦਾ ਉਹਨਾਂ ਚੀਜ਼ਾਂ ਨੂੰ ਯਾਦ ਕਰਕੇ?
ਮਨ ਭਰਦਾ ਜੀ, ਬਹੁਤ ਬਹੁਤ ਦੁੱਖ ਹੁੰਦਾ ਹੈ ਕਿ ਵੀ ਐਡੇ ਐਡੀ ਐਡੀ ਵੱਡੀ ਪੋਸਟ ਤੋਂ ਨੀਚੇ ਪਹੁੰਚ ਕੇ ਬੰਦਾ ਇੱਕ ਹੀਰੋ ਤੋਂ ਜ਼ੀਰੋ ਹੋ ਗਿਆ ਹੈ ਜੀ, ਲੱਗਦਾ ਜੀ ਦੁੱਖ।
ਤੇ ਹੁਣ ਜਦੋਂ ਇਹ ਕੰਮ ਕਰਦੇ ਹੋ, ਕਦੇ ਕਿਸੇ ਦੇ ਵੱਲੋਂ ਕਦੇ ਕੋਈ ਕੋਈ ਚੁਭਵੀਂ ਗੱਲ ਕਹੀ ਗਈ ਕਦੇ ਇਸ ਚੀਜ਼ ਨੂੰ ਲੈ ਕੇ, ਇਸ ਕੰਮ ਨੂੰ ਲੈ ਕੇ, ਕਿ ਠੀਕ ਹੈ ਸਾਰੇ ਸਾਥ ਦਿੰਦੇ ਨੇ?
ਨਹੀਂ ਜੀ, ਇਹ ਤਾਂ ਆਪਣਾ ਮਿਹਨਤ ਹੈ ਜੀ। ਚਲੋ ਫਾਦਰ ਕੰਮ ਕਰਦੇ ਸੀ, ਉਹ ਬਾਬਾ ਜੀ ਦੀ ਗੱਦੀ ਹੈ ਜੀ ਇਹ, ਤੁਹਾਨੂੰ ਪਤਾ ਹੀ ਹੈ, ਬਾਬਾ ਜੀ ਗੁਰੂ ਰਵਿਦਾਸ ਭਗਤ ਜੀ ਵੀ ਕਰਦੇ ਸੀ ਕੰਮ ਇਹ, ਅਤੇ ਆਪਣੇ ਆਪਣੇ ਫਾਦਰ ਵੀ ਕਰਦੇ ਸੀ, ਇੱਥੋਂ ਹੀ ਫਾਦਰ ਨੇ ਪੜ੍ਹਾਇਆ ਆਪਾਂ ਨੂੰ ਵੀ, ਮਿਹਨਤ ਕਰੀ ਹਾਂਜੀ, ਅਤੇ ਇਹਦੇ ਤਾਂ ਬੈਨੀਫਿਟ ਹੀ ਹੈ ਜੀ, ਇਹਦਾ ਤਾਂ ਆਪਾਂ ਨੂੰ ਫੀਲ ਤਾਂ ਹੁੰਦਾ ਜੀ।
ਤੇ ਅੱਜ ਵੀ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਨੇ ਜਿਹੜੇ ਨੌਕਰੀ ਤੇ ਹੁੰਦੇ ਹੋਏ ਅਜਿਹੀਆਂ ਗਲਤੀਆਂ ਕਰਦੇ ਹੋਣਗੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਇਹੀ ਕਹਿ ਸੁਨੇਹਾ ਦੇਵਾਂਗੇ ਕਿ ਵੀ ਦੇਖੋ, ਮੈਂ ਤਾਂ ਐਡੀ ਬੜੀ ਥੋੜ੍ਹਾ ਜਿਹਾ ਖੁੱਲ੍ਹਾ ਚੱਲ ਕੇ ਤੁਹਾਨੂੰ ਪਤਾ ਇਹ ਗਲਤੀ ਕਰ ਲਈ, ਡਾਕ ਗਿਰ ਗਈ, ਨੌਕਰੀ ਤੋਂ ਵਾਂਝੇ ਹੋ ਗਏ ਹੈਂ ਜੀ। ਉਹਦੇ ਬਾਅਦ ਬਾਅਦ 'ਚ ਵੀ ਮੈਰਿਟ 'ਚ ਆਇਆ ਨਾਮ, ਅਤੇ ਟੈਨਸ਼ਨ ਲੈ ਕੇ ਪੈਰਾਲਾਈਜ਼ ਅਟੈਕ ਵੀ ਹੋ ਗਿਆ, ਅਤੇ ਉਹਦੇ ਬਾਅਦ ਤੁਸੀਂ ਗਲਤੀ ਨਾ ਕਰਿਓ ਕਿ ਵੀ ਮੇਰੇ ਵਾਲਾ ਹਾਲ ਨਾ ਹੋ ਜੇ। ਹਾਂਜੀ,
ਤੇ ਅੱਜ ਦੇ ਟਾਈਮ 'ਚ ਵਧੀਆ ਚੱਲੀ ਜਾਂਦੀ ਲਾਈਫ?
ਲਾਈਫ ਇੱਦਾਂ ਜੀ, ਦੋ ਤਿੰਨ ਸੌ ਬਣਦਾ, ਗੁਜ਼ਾਰਾ ਤਾਂ ਮੁਸ਼ਕਿਲ ਹੈ ਜੀ ਬਹੁਤ, ਕਿਉਂਕਿ ਮੇਰੀਆਂ ਦਵਾਈਆਂ ਵੀ ਆਉਂਦੀਆਂ ਜੀ ਪੰਜ ਸੱਤ ਹਜ਼ਾਰ ਦੀਆਂ, ਤਾਂ ਮੁਸ਼ਕਿਲ ਤਾਂ ਹੁੰਦੀ ਹੋਏ ਜੀ, ਕੰਮ ਆ ਗਿਆ ਤਾਂ ਕਰ ਲਿਆ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਤਾਂ ਤੁਸੀਂ ਡਾਕੂਮੈਂਟ ਵੀ ਕਹਿ ਰਹੇ ਸੀਗੇ, ਤੁਹਾਡੀ ਫੋਟੋਆਂ ਨੇ, ਮੈਂ ਆਪਣੇ ਸਾਥੀ ਨੂੰ ਕਹਾਂਗਾ ਕਿ ਜ਼ਰੂਰ ਦਿਖਾ ਦੇਣ ਕਿ ਇਹ ਫੋਟੋ ਹੈ ਉਸ ਸਮੇਂ ਦੀ ਜਦੋਂ ਇਹ ਪੁਲਿਸ ਦੇ ਵਿੱਚ ਭਰਤੀ ਹੁੰਦੇ ਸੀਗੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੱਗ ਬੰਨੀ ਹੋਈ ਹੈ ਤੇ ਵਰਦੀ ਪਾਈ ਹੋਈ ਹੈ, ਬੰਦੇ ਦਾ ਪੂਰਾ ਰੋਹਬ ਹੈ। ਪਰ ਬਾਈ ਦਾ ਕਹਿਣਾ ਹੈ ਕਿ ਸਾਨੂੰ ਸਮੇਂ ਨੂੰ ਵਿਚਾਰਨਾ ਚਾਹੀਦਾ, ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਬਾਈ ਦੀ ਗਲਤੀ ਸੀ ਕਿ ਡਿਊਟੀ ਦੌਰਾਨ ਦਾਰੂ ਪੀ ਲਈ ਸੀ ਤੇ ਜਿਹਦੇ ਕਾਰਨ ਡਾਕ ਗਿਰ ਜਾਂਦੀ ਹੈ ਤੇ ਉਸ ਤੋਂ ਬਾਅਦ ਅੱਜ ਇਹ ਸਮਾਂ ਦੇਖਣਾ ਪੈਂਦਾ ਹੈ। ਤਾਂ ਬਾਈ ਹੁਣ ਫਿਰ ਘਰ ਦੇ ਵਿੱਚ ਕੌਣ ਕੌਣ ਹੈ?
ਹੁਣ ਮਾਤਾ ਹੈਗੇ ਆ ਜੀ, ਮਾਤਾ ਹੈਗੇ, ਬ੍ਰਦਰ ਹੈਗਾ ਜੀ, ਬਸ ਉਹਨਾਂ ਦਾ ਹੀ ਸਾਥ ਹੈ ਜੀ। ਉਹਨਾਂ ਨੇ ਇਲਾਜ ਵੀ ਕਰਾਇਆ ਜੀ ਆਪਣਾ। ਹਾਂਜੀ।
ਫਿਰ ਕੀ ਕਹਿਣਾ ਚਾਹੋਗੇ ਅੱਜ ਦੀ ਦੁ- ਮਤਲਬ ਤੁਹਾਡੀ ਗੱਲਾਂ ਤੋਂ ਇਹ ਸਮਝ ਆਉਂਦਾ ਕਿ ਜਿਹੜੇ ਰਿਸ਼ਤੇਦਾਰੀਆਂ ਨੇ, ਜਿਹੜੇ ਅੱਜ ਦੇ ਟਾਈਮ 'ਚ ਸਾਰੇ ਰਿਸ਼ਤੇ ਪੈਸੇ ਦੇ ਨੇ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਮੈਂ ਉਹੀ ਗੱਲ ਹੈ ਜੀ, ਮੈਂ ਮੇਰੀਆਂ ਥੋੜ੍ਹੀਆਂ ਗਲਤੀਆਂ ਜੀ, ਮੈਂ ਪਰਿਵਾਰ ਦਾ ਗੁਜ਼ਾਰਾ ਇੱਥੋਂ ਦੁਕਾਨ ਤੋਂ ਕਰੀ ਗਿਆ ਜੀ ਅਤੇ ਬੱਚੇ ਵੀ ਪੜ੍ਹਾਈ ਗਿਆ। ਬੱਚੇ ਘਰ ਵਾਲੀ ਨੂੰ ਕੰਮ 'ਤੇ ਲਗਾ ਤਾ, ਬੱਚ ਗੁੱਡੀ ਨੂੰ ਕੰਮ 'ਤੇ ਲਗਾ ਤਾ। ਉਹਨਾਂ ਨੇ ਪੈਸਾ ਹੀ ਇੰਨਾ ਕਮਾ ਲਿਆ ਜੀ, ਉਹਨਾਂ ਨੂੰ ਹੰਕਾਰ ਹੋ ਗਿਆ, ਗਹਿਣੇ ਬਣਾ ਲਏ। ਉਹ ਮੇਰੀਆਂ ਗਲਤੀਆਂ ਥੋੜ੍ਹੀਆਂ ਜਿਹੀਆਂ ਅਤੇ ਪਰਿਵਾਰ ਨੂੰ ਇੱਦਾਂ, ਵੈਸੇ ਮੈਂ ਤਾਂ ਹੋਰ ਨੂੰ ਵੀ ਸਲਾਹ ਦਊਂਗਾ ਕਿ ਵੀ ਕਿਸੇ ਨੂੰ ਕੰਮ 'ਤੇ ਨਹੀਂ ਲਾਉਣਾ ਚਾਹੀਦਾ ਪਰਿਵਾਰ ਨੂੰ, ਨਾ ਆਪਣੀ ਬੇਟੀ ਲਗਾ ਲਓ ਜਾਂ ਜਨਾਨੀ, ਜੇ ਕੋਈ ਸੂਝਵਾਨ ਆ ਉਹਨੂੰ ਲਗਾਓ। ਹਾਂਜੀ।
ਕੰਮ ਤੇ ਨਹੀਂ ਲੈਣਾ ਚਾਹੀਦਾ।
ਹਾਂਜੀ ਹਾਂਜੀ ਕੰਮ 'ਤੇ ਨਹੀਂ ਲਾਉਣਾ ਚਾਹੀਦਾ। ਜੇ ਸੂਝਵਾਨ ਹੈਗੀ ਹੈ ਫਿਰ ਲਗਾਉਣਾ ਚਾਹੀਦਾ, ਚਾਹੇ ਜੋਬ ਕਰੇ ਕੋਈ ਕਰੇ, ਪਰ ਜੇ ਉਹ ਸੂਝਵਾਨ ਨਹੀਂ ਹੈ ਫਿਰ ਨਾ ਲਾਓ।
ਤੇ ਬਾਈ ਕਿਤੇ ਨਾ ਕਿਤੇ ਗਲਤੀ ਤੁਹਾਡੀ ਵੀ ਤਾਂ ਆ ਜਾਂਦੀ ਹੈ ਨਾ, ਤੁਸੀਂ ਦਾਰੂ ਪੀਂਦੇ ਸੀਗੇ। ਹੁਣ ਜਿਵੇਂ ਚਲੋ ਤੁਸੀਂ ਤਾਂ ਸਾਨੂੰ ਕਹਿ ਰਹੇ ਹੋ ਕਿ ਹਾਂ ਕਿ ਵੀ ਉਹਨਾਂ ਕੋਲ ਪੈਸਾ ਜ਼ਿਆਦਾ ਹੋ ਗਿਆ ਸੀ ਜਾਂ ਮੈਂ ਪੈਰਾਲਾਈਜ਼ ਹੋ ਗਈ, ਇਸ ਕਰਕੇ ਛੱਡ ਕੇ ਗਏ ਆ।
ਹਾਂਜੀ।
ਹੋ ਸ- ਤੁਸੀਂ ਦਾਰੂ ਪੀਣੀ ਛੱਡਤੀ ਸੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਜਦੋਂ ਫਾਦਰ ਦੀ ਡੈਥ ਹੋ ਗਈ ਜੀ, ਉਹਦੇ ਬਾਅਦ ਮੈਂ ਦਾਰੂ ਪੀਣੀ ਬਿਲਕੁਲ ਛੱਡਤੀ ਸੀ ਜੀ, ਬਿਲਕੁਲ ਕੋਈ ਨਸ਼ਾ ਨਹੀਂ ਕੀਤਾ।
ਤੇ ਜਿਸ ਵਕਤ ਤੁਹਾਡਾ ਪਰਿਵਾਰ ਤੁਹਾਡੇ ਨਾਲ ਸੀ, ਉਸ ਵਕਤ ਤੁਸੀਂ ਦਾਰੂ ਪੀਂਦੇ ਸੀ?
ਨਹੀਂ ਜੀ ਨਹੀਂ, ਉਸ ਵਕਤ ਕੋਈ ਦਾਰੂ ਨਹੀਂ ਪੀਂਦੇ ਸੀ।
ਤੇ ਮੇਨ ਕਾਰਨ ਇਹੀ ਸੀ ਵੀ ਤੁਸੀਂ ਪੈਰਾਲਾਈਜ਼ ਹੋ ਗਏ, ਜਿਸ ਕਾਰਨ ਤੁਹਾਡਾ ਪਰਿਵਾਰ ਤੁਹਾਨੂੰ ਛੱਡ ਕੇ ਗਿਆ।
ਛੱਡ ਕੇ ਗਿਆ, ਹਾਂਜੀ, ਪੈਰਾਲਾਈਜ਼ ਹੋ ਗਏ, ਕਿਉਂਕਿ ਉਹ ਜਦੋਂ ਪੈਰਾਲਾਈਜ਼ ਹੋਇਆ ਜੀ, ਮੈਂ ਇੱਥੇ ਖਰੜ ਹਸਪੀਟਲ 'ਚ ਸੀ। ਉਹਦੇ ਬਾਅਦ ਮੇਰੇ ਤੋਂ ਖੜ੍ਹਾ ਨਹੀਂ ਸੀ ਉਹ ਹੁੰਦਾ ਸਰ। ਜਦੋਂ ਖੜ੍ਹਾ ਨਹੀਂ ਸੀ ਉਹ ਹੁੰਦਾ, ਫਿਰ ਇਹਨਾਂ ਦੇਖਿਆ ਇਹ, ਫਿਰ ਰਾਤ ਨੂੰ ਮੈਨੂੰ ਛੱਡ ਕੇ ਚਲੇ ਗਏ ਸੀ ਪਰਿਵਾਰ। ਹਾਂਜੀ।
ਅੱਛਾ, ਤੁਹਾਨੂੰ ਦੱਸ ਕੇ ਵੀ ਨਹੀਂ ਗਏ, ਰਾਤੋਂ ਰਾਤ ਛੱਡ ਕੇ ਚਲੇ ਗਏ ਸੀ? ਨਹੀਂ, ਤੁਸੀਂ ਕਹਿ ਰਹੇ ਹੋ ਮੈਂ ਬੇਦਖਲ ਕੀਤਾ।
ਹਾਂਜੀ, ਬਾਅਦ 'ਚ ਕੀਤਾ ਨਾ ਜੀ ਉਹ।
ਅੱਛਾ, ਪਹਿਲਾਂ ਉਹ ਛੱਡ ਕੇ ਚਲੇ ਗਏ, ਬਾਅਦ ਚ ਤੁਸੀਂ ਬੇਦਖਲ ਕਰਤਾ। ਠੀਕ ਹੈ, ਤਾਂ ਹੁਣ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ। ਸਰਕਾਰ ਨੂੰ ਤਾਂ ਇਹੀ ਕਹੂੰਗਾ ਜੀ ਕਿ ਵੀ ਮੈਂ ਮੈਰਿਟ 'ਚ ਹੈਗਾ ਜੀ, ਆਪਣੇ ਜੋਬ ਉਹ ਖਾਲੀ ਪਈ ਹੈ। ਜਿਹੜਾ ਆਪਣੇ ਵਿਸ਼ਾਲ ਸੀ ਪਟਿਆਲੇ ਵਾਲਾ ਮੁੰਡਾ ਹੋਮਗਾਰਡ ਦੀ, ਉਹ ਜੋਬ ਛੱਡ ਗਿਆ ਜੀ। ਮੈਨੂੰ ਆਹ mochi ਵਾਲੀ ਪੋਸਟ ਦੇ ਦੇ ਦਿੱਤੀ ਜਾਵੇ ਜੀ। ਮੈਂ ਆਪਣੀ ਇਮਾਨਦਾਰੀ ਨਾਲ ਪੂਰਾ ਕੰਮ ਕਰੂੰਗਾ। ਠੀਕ ਹੈ ਜੀ।
ਤੇ ਹੁਣ ਜੇ ਤੁਹਾਨੂੰ ਨੌਕਰੀ ਮਿਲ ਜਾਂਦੀ ਹੈ, ਹੁਣ ਤੁਸੀਂ ਇਹ ਭਰੋਸਾ ਦਿਵਾਉਂਦੇ ਹੋ ਕਿ ਹਾਂ ਕਿ ਵੀ ਹੁਣ ਮੈਂ ਇੱਦਾਂ ਦੀ ਕੋਈ ਗਲਤੀ ਨਹੀਂ ਕਰੂੰਗਾ?
ਮੈਂ ਮੁੜ ਕੇ ਗਲਤੀ ਨਹੀਂ ਕਰੂੰਗਾ ਜੀ। ਜਿਹੜੀ ਹੋਮਗਾਰਡ ਦੀ ਪੋਸਟ ਖਾਲੀ ਹੈ ਸਰ mochi ਵਾਲੀ, ਅਗਰ ਮੈਨੂੰ ਦਿੱਤੀ ਜਾਂਦੀ ਹੈ ਸਰ, ਮੈਂ ਦਫ਼ਤਰਾਂ ਦੇ ਵੀ ਚੱਕਰ ਖਾ।
mochi ਵਾਲੀ ਪੋਸਟ ਕਿਵੇਂ?
mochi ਦੀ ਪੋਸਟ ਹੈ ਜੀ ਹੋਮਗਾਰਡ 'ਚ, Punjab home guard, Punjab home guard ਦੇ ਵਿੱਚ mochi ਦੀ ਪੋਸਟ ਜਿਹੜੀ ਖਾਲੀ ਹੈ ਸਰ, ਅਗਰ ਮੈਨੂੰ ਦਿੱਤੀ ਜਾਵੇ ਤਾਂ ਮੈਂ ਹੁਣ ਆਪਣੀ ਇਮਾਨਦਾਰੀ ਨਾਲ ਕਰੂੰਗਾ, ਬਿਲਕੁਲ ਸ਼ਰਾਬ ਵਾਲੀ ਜਾਂ ਨਸ਼ੇ ਵਾਲੀ ਕੋਈ ਵੀ ਗਲਤੀ ਨਹੀਂ ਕਰੂੰਗਾ ਸਰ।
ਠੀਕ ਹੈ, ਧੰਨਵਾਦ ਜੀ। ਤਾਂ ਕਿਤੇ ਨਾ ਕਿਤੇ ਬਾਈ ਨਾਲ ਗੱਲ ਕੀਤੀ, ਉਹਨਾਂ ਲੋਕਾਂ ਦੇ ਲਈ ਬਾਈ ਨੇ ਇੱਕ ਵੱਡਾ ਮੈਸੇਜ ਜ਼ਰੂਰ ਦਿੱਤਾ ਕਿ ਸਾਨੂੰ ਆਪਣੀ ਜ਼ਿੰਦਗੀ 'ਚ ਆਪਣਾ ਕੰਮ ਇਮਾਨਦਾਰੀ ਨਾਲ ਕਰਨਾ ਚਾਹੀਦਾ ਤੇ ਡਿਊਟੀ ਦੇ ਪੈਰਲਲ ਕੋਈ ਇੱਦਾਂ ਦੀ ਗਲਤੀ ਨਹੀਂ ਕਰਨੀ ਚਾਹੀਦੀ ਜਿਸ ਗਲਤੀ ਕਰਨ ਤੋਂ ਬਾਅਦ ਸਾਨੂੰ ਬਾਅਦ 'ਚ ਪਛਤਾਉਣਾ ਪਵੇ। ਉਮੀਦ ਹੈ ਤੁਹਾਨੂੰ ਸਾਡੀ ਅੱਜ ਦੀ ਇਹ ਪੇਸ਼ਕਸ਼ ਪਸੰਦ ਆਈ ਹੋਵੇਗੀ। ਦੇਖਦੇ ਰਹੋ Liv On. ਧੰਨਵਾਦ।